ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸ੍ਰੀ ਅਟੱਲ ਰਾਏ ਜੀ ਦੀ। ਸ੍ਰੀ ਗੁਰੂ ਹਰਗੋਬਿੰਦ ਜੀ ਦੇ ਸਾਹਿਬਜ਼ਾਦੇ ਸ੍ਰੀ ਅਟੱਲ ਰਾਏ ਜੀ ਬੜੇ ਹੋਣਹਾਰ ਤੇ ਉਦਾਰ ਚਿੱਤ ਸਨ। ਆਪ ਜੀ ਦੇ ਭੋਲੇ ਭਾਲੇ ਮੁਖ ਤੋਂ ਬਚਨ ਸੁਭਾਵਕ ਹੀ ਨਿਕਲ ਜਾਂਦਾ ਸੀ, ਉਹ ਪੂਰਾ ਹੋ ਜਾਂਦਾ ਸੀ। ਲੋਕ ਆਪ ਜੀ ਦੇ ਬਚਨਾਂ ਤੇ ਬਹੁਤ ਭਰੋਸਾ ਰੱਖਦੇ ਸਨ। ਸ੍ਰੀ ਅਟੱਲ ਰਾਏ ਜੀ ਆਪਣੇ ਹਾਣ ਦੇ ਬੱਚਿਆਂ ਨਾਲ ਖੇਡਦੇ ਹੁੰਦੇ ਸਨ। ਇੱਕ ਦਿਨ ਜਦ ਸੰਧਿਆ ਸਮੇਂ ਖੇਡ ਕੇ ਸਾਰੇ ਬੱਚੇ ਆਪੋ ਆਪਣੇ ਘਰਾਂ ਨੂੰ ਚਲੇ ਗਏ, ਤਾਂ ਰਾਤ ਸਮੇਂ ਇੱਕ ਭਾਈ ਗੁਰਮੁਖ ਸੋਇਨੀ ਖੱਤਰੀ ਦੇ ਲੜਕੇ ਨੂੰ ਘਰ ਵਿੱਚ ਹੀ ਸੱਪ ਨੇ ਡੱਸ ਲਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਉਸ ਦਿਨ ਦੀ ਖੇਡ ਦੀ ਮੀਟੀ ਮੋਹਨ ਦੇ ਸਿਰ ਰਹਿ ਗਈ ਸੀ। ਦੂਸਰੇ ਦਿਨ ਜਦ ਸਵੇਰ ਖੇਡਣ ਦਾ ਸਮਾਂ ਹੋਇਆ ਤਾਂ ਸ੍ਰੀ ਅਟੱਲ ਰਾਏ ਜੀ ਖੇਡ ਦੀ ਥਾਂ ਪਹੁੰਚੇ, ਤਾਂ ਉੱਥੇ ਆਪ ਜੀ ਨੂੰ ਜਦ ਪਤਾ ਲੱਗਾ ਕਿ ਮੋਹਨ ਨਹੀਂ ਆਇਆ, ਤਾਂ ਆਪ ਜੀ ਦੂਸਰੇ ਸਾਥੀਆਂ ਨਾਲ ਮੋਹਨ ਦੇ ਘਰ ਉਸ ਨੂੰ ਲੈਣ ਚਲੇ ਗਏ। ਮੋਹਨ ਦੇ ਘਰ ਜਾ ਕੇ ਆਪ ਜੀ ਨੂੰ ਪਤਾ ਲੱਗਾ ਕਿ ਮੋਹਨ ਨੂੰ ਰਾਤ ਸਮੇਂ ਸੱਪ ਨੇ ਡੱਸ ਲਿਆ ਸੀ ਤੇ ਮੋਹਨ ਮਰ ਗਿਆ ਹੋਇਆ ਹੈ। ਹੁਣ ਉਸ ਨੂੰ ਸੰਸਕਾਰ ਕਰਨ ਵਾਸਤੇ ਮਸਾਣਾ ਵਿੱਚ ਲੈ ਜਾਣ ਦੀ ਤਿਆਰੀ ਹੋ ਰਹੀ ਹੈ। ਇਹ ਗੱਲ ਸੁਣ ਕੇ ਸ੍ਰੀ ਅਟੱਲ ਰਾਏ ਜੀ ਨੇ ਕਿਹਾ, ਮੋਹਨ ਸਾਡੀ ਮੀਟੀ ਦੇਣ ਦਾ ਮਾਰਾ ਸੱਪ ਦਾ ਬਹਾਨਾ ਕਰਕੇ ਲੰਮਾ ਪੈ ਰਿਹਾ ਹੈ, ਚਲੋ ਉਸ ਨੂੰ ਵੇਖੀਏ। ਤਦ ਸ੍ਰੀ ਅਟੱਲ ਰਾਏ ਜੀ ਨੇ ਮੋਹਨ ਦੇ ਮ੍ਰਿਤਕ ਸਰੀਰ ਪਾਸ ਜਾ ਕੇ ਮੋਹਨ ਦੇ ਗਲ ਵਿੱਚ ਆਪਣੀ ਖੇਡਣ ਵਾਲੀ ਖੁੰਡੀ ਪਾ ਕੇ ਕਿਹਾ, ਮੋਹਨ, ਉੱਠ ਕੇ ਸਾਡੀ ਮੀਟੀ ਦੇ। ਤੂੰ ਸੱਪ ਦਾ ਝੂਠਾ ਬਹਾਨਾ ਕਰਕੇ ਲੰਮਾ ਪੈ ਰਿਹਾ ਹੈ। ਉੱਠ, ਉੱਠ ਕੇ ਸਾਡੀ ਮੀਟੀ ਦੇ। ਸ੍ਰੀ ਅਟੱਲ ਰਾਏ ਜੀ ਦਾ ਇਹ ਬਚਨ ਕਹਿਣ ਨਾਲ ਮੋਹਨ ਉੱਠ ਕੇ ਬੈਠ ਗਿਆ ਅਤੇ ਹੱਸਦਾ ਹੋਇਆ ਆਪ ਜੀ ਦੇ ਨਾਲ ਮੀਟੀ ਦੇਣ ਤੁਰ ਪਿਆ। ਮੋਹਨ ਨੂੰ ਜਿੰਦਾ ਹੋਇਆ ਵੇਖ ਕੇ ਉਸ ਦੇ ਮਾਤਾ-ਪਿਤਾ ਨੇ ਸ੍ਰੀ ਅਟੱਲ ਰਾਏ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਬਾਰੰਬਾਰ ਉਸਤਤੀ ਕੀਤੀ। ਸ੍ਰੀ ਗੁਰੂ ਹਰਗੋਬਿੰਦ ਜੀ ਇਹ ਖਬਰ ਸੁਣ ਕੇ ਕੁਝ ਸਮਾਂ ਚੁੱਪ ਹੋ ਗਏ। ਉਪਰੰਤ ਜਦ ਅਟੱਲ ਰਾਏ ਜੀ ਖੇਡ ਕੇ ਆਏ ਤਾਂ ਗੁਰੂ ਜੀ ਨੇ ਕਿਹਾ ਕਿ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ। ਤੁਸਾਂ ਆਪਣੀ ਸ਼ਕਤੀ ਵਿਖਾ ਕੇ ਅੱਜ ਇੱਕ ਬਾਲਕ ਨੂੰ ਜਿੰਦਾ ਕਰ ਦਿੱਤਾ ਹੈ, ਇਹ ਚੰਗਾ ਨਹੀਂ ਕੀਤਾ।
ਇਸ ਤੁਹਾਡੀ ਕਰਨੀ ਦਾ ਇਹੀ ਫਲ ਹੋ ਸਕਦਾ ਹੈ ਕਿ ਜਗਤ ਵਿੱਚ ਜਾਂ ਤੁਸੀਂ ਰਹੋ ਜਾਂ ਅਸੀਂ ਰਹੀਏ। ਪਿਤਾ ਗੁਰੂ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਅਟੱਲ ਰਾਏ ਜੀ ਗੁਰੂ ਜੀ ਨੂੰ ਨਮਸਕਾਰ ਕਰਕੇ ਕੌਲਸਰ ਦੇ ਕਿਨਾਰੇ ਚਲੇ ਗਏ। ਪਹਿਲਾਂ ਇਸ਼ਨਾਨ ਕੀਤਾ ਅਤੇ ਫਿਰ ਆਪਣੀ ਖੇਡਣ ਵਾਲੀ ਖੁੰਡੀ ਸਿਰ ਹੇਠਾਂ ਰੱਖ ਕੇ ਚਾਦਰ ਤਾਣ ਕੇ ਲੰਮੇ ਪੈ ਗਏ ਅਤੇ ਸਰੀਰ ਤਿਆਗ ਕੇ ਬੈਕੁੰਠ ਧਾਮ ਨੂੰ ਚਲੇ ਗਏ। ਇਹ ਕੌਤਕ ਅੱਸੂ ਵਦੀ ਦਸ ਸੰਮਤ ਸੋਲਾਂ ਸੌ ਪਚਾਸੀ ਨੂੰ ਵਰਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।